ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵਹਿੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਹੈ, ਗੱਭਣ ਆ ਬਾਈ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਬਾਈ। ਬਾਈ ਨਾਮ ਸੁੱਖਾ, ਪਿੰਡ ਵੀਲੀ ਵੀਰੇ, ਭਦੌੜ ਦੇ ਕੋਲੇ ਆ।
ਠੀਕ ਆ ਬਾਈ, ਜ਼ਿਲ੍ਹਾ ਕਿਹੜਾ ਪੈਂਦਾ?
Barnala ਜੀ।
ਤਹਿਸੀਲ ਬਾਈ?
ਤਪਾ।
ਤਪਾ। ਨੇੜੇ ਪਿੰਡ ਭਦੌੜ ਰਹਿ ਜਾਂਦਾ। ਭਦੌੜ ਕਿੰਨੇ ਕਿਲੋਮੀਟਰ ਹੈ?
3 ਕਿਲੋਮੀਟਰ ਵੀਰੇ।
3 ਕਿਲੋਮੀਟਰ।
ਨਾਲ ਦਾ ਪਿੰਡ ਇਹਦੇ ਅਲਕੜੇ ਵੀ ਆ ਤੇ ਮੱਜੂ ਕੇ ਵੀ ਆ, ਤਲਵੰਡੀ ਵੀ ਨੇੜੇ ਹੀ ਰਹਿ ਜਾਂਦਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
84464 26173।
ਠੀਕ ਆ, ਸੈਦੋ ਪਿੰਡ ਵੀ ਨੇੜੇ ਰਹਿ ਜਾਂਦਾ।
ਹਾਂ ਹਾਂ ਵੀਰੇ।
ਤੇ ਕਿਹੜਾ ਸੂਆ ਸੂੰਦੀ ਆ ਵਹਿੜ ਬਾਈ?
ਇਹ ਪਲੂਣ ਵੱਛੀ ਸੂੰਦੀ ਆ ਬਾਈ, ਇਹ 10 ਕੀ ਹਫ਼ਤੇ ਖੰਡ ਦੀ ਕੱਚੀ ਹੈਗੀ।
ਹਫ਼ਤੇ ਖੰਡ ਦੀ ਕੱਚੀ, ਪਹਿਲਾ ਸੂਆ, ਕੱਲੀ ਕੱਚੀ ਕੱਚੀ ਆ। ਥਣ ਦੇਖੋ ਬੜਾ ਕਮਾਲ ਦਾ ਲੱਗਿਆ ਹਨਾ ਬਾਈ।
ਹਾਂ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ, ਤੇ ਥਣ ਨੇ ਮੁੱਠੀ ਵਾਲਾ ਬਣਾਉਣਾ ਕਿ ਨਹੀਂ ਬਾਈ?
ਹਾਂ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਮੂਹਰੋਂ ਲੇਵਾ ਚੈੱਕ ਕਰਵਾ ਨੇ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਬਾਈ ਕੀ 15-16 ਕਿਲੋ ਤਾਂ ਦੇ ਹੀ ਦਊਗੀ।
ਸਹੀ ਆ ਨਾ, ਬਰੀਡ ਵਾਲੀ ਆ, ਜਾਤ ਵਾਲੀ ਆ ਕਿ ਨਹੀਂ? ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਕੱਦ ਠੀਕ ਆ, ਬਾਹਲੀ ਛੋਟੀ ਨਹੀਂ ਬਾਈ। ਤੇ ਥਣ ਲੇਵਾ ਇੱਕ ਨੰਬਰ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਿਊਟੀ ਇੱਕ ਨੰਬਰ ਆ ਕਰਮ ਵਾਲੀ। ਕਿਆ ਬਾਤ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ। ਕੀ ਮੁੱਲ ਆ ਵੀਰੇ ਜਾਇਜ਼?
ਬਸ ਕੀ ਮੁੱਲ ਜਿਹੜਾ ਮਰਜ਼ੀ ਕਰਾ ਲਓ ਬਾਈ, 45 ਚੋਂ ਮਾਣ ਹੀ ਕਰਾਂਗੇ।
ਓਕੇ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 45,000 ਦੇ ਵਿੱਚੋਂ ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਵਹਿੜ ਚੰਗੀ ਆ, ਕੱਲੀ ਕੱਚੀ ਕੱਚੀ ਹੋਈ ਆ, ਮੁੱਲ ਵੀ ਬਾਈ ਨੇ ਜਾਇਜ਼ ਆ।
ਠੰਡੀ ਸੀਲ ਆ, ਜਿਵੇਂ ਪਲੂਣ ਵੱਛੀ ਆ ਨਾ, ਕੋਈ ਗੱਲ ਹੀ ਕੋਈ ਨਹੀਂ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਜਿੱਧਰ ਦੀ ਮਰਜ਼ੀ ਬਹਿ ਜਾ। ਕਿਆ ਬਾਤ ਆ, ਠੰਡੀ ਬਹੁਤ ਆ ਯਾਰ।
ਨਹੀਂ ਪਲੂਣ ਵੱਛੀਆਂ ਹੱਥ ਨਹੀਂ ਲਾਉਂਦੇ ਨੇ।
ਹਾਂ ਨਹੀਂ, ਹੱਥ ਨਹੀਂ ਲਾਉਣ ਦਿੰਦੀਆਂ ਭਲੂਣ ਵੱਛੀਆਂ, ਜਿਵੇਂ ਮਰਜ਼ੀ ਹੱਥ ਲਾਈ ਜਾ। ਲੇਵਾ ਵੀ ਬਹੁਤ ਆ ਹਨਾ। ਲੈ ਲੇਵਾ ਦਿਖਾ ਦੇ ਬਈ ਨੇੜ ਤੋਂ, ਕਿਆ ਬਾਤ ਆ, ਸਫਾਈ ਬਹੁਤ ਆ ਲੇਵੇ ਦੀ। ਮੁੱਲ ਜਮਾਂ ਜਾਇਜ਼ ਆ, ਮਾਣ ਤਾਣ ਹੋ ਜਾਊਗਾ।
ਸਾਫ ਸੁਥਰੀ ਬਹੁਤ।
ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।